ਨੂੰ ਚਲਾਉਣਾ, ਡੇਰੇ ਲਈ ਖਰਚੇ ਪੂਰੇ ਕਰਨੇ, ਉਹ ਗੱਡੀਆਂ ਦਾ ਕਾਫਲਾ, ਉਹ ਚੇਲੇ ਬਾਲ ਕੇ ਤੇ ਆਪਣੇ ਆਪ ਨੂੰ ਮਹਾਰਾਜ ਅਖਵਾਉਣਾ। ਮਹਾਰਾਜ ਨੰਗ ਲੋਕ ਮਹਾਰਾਜ ਅਖਵਾਉਣਗੇ, ਮੈਨੂੰ ਤੇ ਇੱਕ ਇਹ ਤਰਸ ਆਉਂਦਾ ਇਹਨਾਂ ਤੇ। ਉਹ ਨੰਗ ਜਿਹੜੇ ਰਾਜਨੀਤਿਕ ਲੋਕਾਂ ਦੇ ਚਰਨਾਂ 'ਚ ਬੈਠੇ ਹੋਣ। ਸੋ ਇਹ ਵਿਵਸਥਾ ਨਹੀਂ ਸੀ ਜਦੋਂ ਇਹਨੇ ਬਦਲੀ, ਤਾਂ ਮੈਂ ਉਦੋਂ ਤਾਂਹੀਓ ਕਿਹਾ ਸੀ ਵੀ ਐਵੇਂ ਮੂਰਖ ਨਾ ਬਣੋ, ਐਵੇਂ ਲੱਤਾਂ ਚੁੱਕ ਕੇ ਅੱਡੀਆਂ ਚੁੱਕ ਕੇ ਫਾਹ ਨਾ ਲਓ ਵੀ ਬੱਲੇ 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 ਜੀ ਭਾਈ ਸਾਹਿਬ ਆ ਗਏ।
ਬਿਆਸ ਵਾਲੇ ਬਾਬਾ ਗੁਰਿੰਦਰ ਸਿੰਘ ਹੋਣੀ ਆਏ ਹੋਏ ਆ ਤੇ ਉਹ ਇਦਾਂ ਟੇਢੀਆਂ ਹੋ ਹੋ ਵੇਖਦੀਆਂ ਵੀ ਕਦੋਂ ਤੁਹਾਡਾ ਨਿਬੜਨਾ ਤੇ ਕਦੋਂ ਅਸੀਂ ਦਰਸ਼ਨ ਕਰੀਏ। ਇਹ ਇਹਨਾਂ ਦੀ ਪ੍ਰੇਮੀਆਂ ਦੀ, ਪਿਆਰ ਵਾਲਿਆਂ ਦੀ ਸੋਚ ਹੁੰਦੀ ਹੈ। ਸੋ ਮੈਂ ਕਹਿਣਾ ਇਹ ਚਾਹੁੰਦਾ ਵੀ ਜਿਵੇਂ ਪਿਆਰ ਹੈ, ਉਹ ਵੇਖ ਰਹੇ ਨੇ, ਉਹਨਾਂ ਦੇ ਅੰਦਰ ਪ੍ਰੇਮ ਹੈ ਆਪਣੇ, ਜਿਵੇਂ ਉਹਨਾਂ ਨੇ ਜੁੜੇ ਹੈ, ਜਿਵੇਂ ਉਹਨਾਂ ਨੇ ਆਪਣਾ ਪ੍ਰੇਮ ਪੈਦਾ ਕੀਤਾ ਹੈ, ਸਾਡੇ ਸਾਰਿਆਂ ਦੇ ਅੰਦਰ ਇਹ ਪ੍ਰੇਮ ਪੈਦਾ ਹੋਣਾ ਚਾਹੀਦਾ ਹੈ। ਆ ਜਿੰਨੇ ਅਸੀਂ ਬੈਠੇ ਹਾਂ, ਮੈਂ ਤੁਹਾਨੂੰ ਗੁਰਸਿੱਖੋ ਪੁੱਛਦਾ, ਅਸੀਂ ਭਲਾ ਐ ਸਿਰ ਕਰ ਕਰਕੇ ਕਿਉਂ ਨਹੀਂ ਵੇਖਦੇ ਵੀ ਗੁਰੂ ਗ੍ਰੰਥ ਸਾਹਿਬ ਨੂੰ ਵੇਖਣਾ? ਅੰਮ੍ਰਿਤਧਾਰੀਓ, ਸਿੰਘੋ, ਪੱਗਾਂ ਵਾਲਿਓ, ਦਾੜੀਆਂ ਵਾਲਿਓ, ਗੁਰੂ ਗ੍ਰੰਥ ਸਾਹਿਬ ਨੂੰ ਮੰਨਣ ਵਾਲਿਓ, ਮੈਂ ਤੁਹਾਨੂੰ ਪੁੱਛਦਾ, ਸਾਡੇ ਅੰਦਰ ਖਿੱਚ ਕਿਉਂ ਨਹੀਂ ਪੈਦਾ?
ਹਾਂ।
ਇਹਨੂੰ ਬੇਸ਼ਰਮ ਨੂੰ ਪੁੱਛੇ ਕੋਈ, ਇਹਨੂੰ ਜਾਹਿਲ ਨੂੰ, ਤੂੰ ਗੁਰੂ ਗ੍ਰੰਥ ਸਾਹਿਬ ਦੇ ਸਾਹਮਣੇ ਰੱਖ ਕੇ ਇਸ ਰਾਧਾ ਸੁਆਮੀ ਨੂੰ, ਸਵਾਮੀ ਰਾਧਾ ਨੂੰ ਕਿਵੇਂ ਗੁਰਿੰਦਰ ਢਿੱਲੋਂ ਨੂੰ ਉਹਦੇ ਨਾਲ ਕੰਪੈਰੀਜ਼ਨ ਕਰ ਸਕਦਾ ਹੈ?
ਹਾਂ।
ਤੂੰ ਕਹਿਣਾ ਕੀ ਚਾਹੁੰਦਾ ਹੈ? ਤੂੰ ਕਹਿਣਾ ਕੀ ਚਾਹੁੰਦਾ ਹੈ? ਅਸਲ ਤੇਰਾ ਅੰਤਰੀਵ ਭਾਵ ਕੀ ਹੈ? ਹੁਣ ਉਹ ਅੰਨੇ, ਉਹਨਾਂ ਨੂੰ ਇੰਨਾ ਤਾਂ ਸਮਝ ਆਉਣੀ ਚਾਹੀਦੀ ਆ ਵੇਖ ਕੇ ਵੀ ਆ ਸਾਹਮਣੇ ਜਿਹੜਾ ਬੈਠਾ ਇਹ ਸ਼ਰੇਆਮ ਗੁਰੂ ਗ੍ਰੰਥ ਸਾਹਿਬ ਦਾ ਵਿਰੋਧੀ,
ਹਾਂ।
ਸ਼ਰੇਆਮ ਕਹਿਣ ਵਾਲੇ ਵੀ ਵਕਤ ਗੁਰੂ ਕੋ ਮਾਨ ਤੇਰੇ ਭਲੇ ਕੀ ਕਹੂੰ, ਪਿਛਲੋਂ ਕੀ ਤਜ ਟੇਕ ਤੇਰੇ ਭਲੇ ਕੀ ਕਹੂੰ, ਵਕਤ ਗੁਰੂ ਕੋ ਮਾਨ ਤੇਰੇ ਭਲੇ ਕੀ ਕਹੂੰ।
ਹਾਂ।
ਵਕਤ ਗੁਰੂ ਮਤਲਬ ਜਿਹੜਾ ਸਾਡਾ ਦੇਹਧਾਰੀ ਗੁਰੂ ਨਾਮ, ਇਹਨੂੰ ਮੰਨੋ, ਪਿਛਲੇ ਛੱਡ ਦਿਓ।
ਹਾਂ ਜੀ।
ਸ਼ਰੇਆਮ ਇਹ ਨਾਰੇ ਲਾਉਣ ਵਾਲੇ ਇਹਦੇ ਦੀਵਾਨ 'ਚ ਬੈਠੇ ਆ ਤੇ ਇਹ ਉਹਨਾਂ ਦੀ ਸ਼ੋਭਾ ਕਰਨ ਡਿਆ। ਵੇਖੋ ਜੀ, ਉਹਨਾਂ ਦੇ ਮੰਨਣ ਵਾਲੇ ਵੀ ਆਏ ਹੋਣੇ ਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਦੇਖ ਰਹੇ ਹੋ singhnaad ਟੀਵੀ। ਅੱਜ ਗੱਲ ਕਰਨੀ ਹੈ ਕਿ ਇੱਕ ਜਿਹੜਾ ਰਣਜੀਤ ਸਿੰਘ ਢੱਡਰੀਆਂ ਵਾਲਾ, ਉਹਦੇ ਪ੍ਰੋਗਰਾਮ ਦੇ ਵਿੱਚ ਜਿਹੜਾ ਪੰਜਾਬ ਦਾ ਇੱਕ ਬਹੁਤ ਵੱਡਾ ਡੇਰੇਦਾਰ ਗੁਰਿੰਦਰ ਸਿੰਘ ਢਿੱਲੋਂ, ਬਿਆਸ ਵਾਲੇ ਡੇਰੇ ਦਾ ਜਿਹੜਾ ਡੇਰੇਦਾਰ ਹੈ, ਉਹਨੇ ਹਾਜ਼ਰੀ ਭਰੀ ਹੈ ਤੇ ਉਹਦੀ ਹਾਜ਼ਰੀ ਭਰਨ ਦੇ ਦੌਰਾਨ ਕੁਝ ਜਿਹੜੇ ਸ਼ਬਦ ਬੋਲੇ ਗਏ ਨੇ ਰਣਜੀਤ ਸਿੰਘ ਢੱਡਰੀਆਂ ਵਾਲੇ ਵੱਲੋਂ ਉਹਦੀ ਸਿਫਤ ਦੇ ਵਿੱਚ, ਉਹਦੇ ਬਾਬਤ ਅਸੀਂ ਗੱਲਬਾਤ ਕਰਾਂਗੇ। ਮੇਰੇ ਨਾਲ ਸਰਦਾਰ ਪ੍ਰਭਦੀਪ ਸਿੰਘ ਯੂਕੇ ਤੋਂ, ਜੋ ਸਾਡੇ ਚੈਨਲ ਦੇ ਸੀਓ ਵੀ ਨੇ, ਉਹ ਜੁੜੇ ਹੋਏ ਨੇ ਤੇ ਸਭ ਤੋਂ ਪਹਿਲਾਂ ਸਵਾਗਤ ਕਰਦੇ ਹਾਂ ਸਰਦਾਰ ਪ੍ਰਭਦੀਪ ਸਿੰਘ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਜੀ
ਖੈਰ, ਤੁਹਾਡੇ ਵੱਲੋਂ ਤਾਂ ਬਹੁਤ ਪਹਿਲਾਂ ਤੋਂ, ਕਈ ਸਾਲਾਂ ਤੋਂ ਜਿਹੜਾ ਇਹ ਚੱਲ ਰਿਹਾ ਸੀ, ਇਹ ਜਿਹੜਾ ਤੁਸੀਂ ਇਹਨੂੰ ਐਕਸਪੋਜ਼ ਕੀਤਾ ਸਭ ਤੋਂ ਪਹਿਲਾਂ ਕਿ ਇਹ ਭਾਈ ਭਾਈ ਪੂਈ ਕੁਛ ਨਹੀਂ ਹੈਗਾ, ਇਹ ਇੱਕ ਸਾਧ ਹੈ, ਲੁਟੇਰਾ, ਜਿਹੜਾ ਸਮੇਂ-ਸਮੇਂ ਤੇ ਆਪਣੇ ਰੰਗ ਬਦਲਦਾ ਰਹਿੰਦਾ ਗਿਰਗਟ ਵਾਂਗੂ, ਤੇ ਤੁਸੀਂ ਉਹ ਚੀਜ਼ ਨੂੰ ਕਿਵੇਂ ਮਹਿਸੂਸ ਕਰਦੇ ਹੋ? ਤੁਸੀਂ ਜਿਹੜੇ ਇੰਨੇ ਸਾਲ ਪਹਿਲਾਂ ਜਿਹੜਾ ਲੋਕਾਂ ਨੂੰ ਦੱਸ ਦਿੱਤਾ ਸੀ, ਸੰਗਤਾਂ ਨੂੰ ਦੱਸ ਦਿੱਤਾ ਸੀ, ਤੇ ਉਸ ਟਾਈਮ ਕਾਫੀ ਲੋਕਾਂ ਨੂੰ ਮਤਲਬ ਜਿਹੜਾ ਪ੍ਰੋਬਲਮ ਵੀ ਹੋਈ ਸੀ ਇਸ ਚੀਜ਼ ਤੋਂ। ਤੁਹਾਨੂੰ ਲੱਗਦਾ ਕਿ ਉਦੋਂ ਮਤਲਬ ਤੁਹਾਨੂੰ ਆਪਣੇ ਆਪ ਤੇ ਜਿਹੜਾ ਫਖਰ ਮਹਿਸੂਸ ਹੁੰਦਾ? ਕਿਵੇਂ ਸੋਚਦੇ ਹੋ ਇਸ ਚੀਜ਼ ਨੂੰ?
ਵੇਖੋ, ਇਹਦੇ ਚ ਫਖਰ ਫਖਰ ਵਾਲੀ ਗੱਲ ਕੋਈ ਨਹੀਂ, ਕੰਧ ਤੇ ਸਾਹਮਣੇ ਲਿਖਿਆ ਸੱਚ ਸੀ।
ਹਾਂ ਜੀ, ਹਾਂ
ਹੁਣ ਅਸੀਂ ਨਹੀਂ ਪੜ੍ਹਦੇ, ਕੀ ਕਰੀਏ? ਸੱਚ ਤੇ ਸਾਹਮਣੇ ਲਿਖਿਆ ਸੀ ਕੰਧ ਤੇ ਵੀ ਜਿਹੜਾ ਬੰਦਾ ਕੇਵਲ ਟਾਈਟਲ ਬਦਲਦਾ ਹੈ, ਵਿਵਸਥਾ ਨਹੀਂ ਬਦਲਦਾ, ਉਹ ਤਾਮਯਾਮ ਉਹ ਲੋਕ ਨਾਲ ਸਿਰਫ ਟਾਈਟਲ ਹੀ ਬਦਲਿਆ ਜੀ ਅੱਜ ਤੋਂ ਇਹ ਭਾਈ ਸਾਹਿਬ ਨੇ।
ਹੂੰ
ਹਾਂ, ਟਾਈਟਲ ਬਦਲਣ ਨਾਲ ਮਸਲਾ ਹੱਲ ਹੋ ਜਾਏਗਾ? ਟਾਈਟਲ ਬਦਲਣ ਨਾਲ ਕਦੀ ਮਸਲਾ ਹੱਲ ਹੋ ਜਾਂਦਾ? ਮਸਲਾ ਤੇ ਵਿਵਸਥਾ ਦਾ ਹੈ। ਜਦੋਂ ਧਰਮ ਦੀ ਦੁਨੀਆ ਅੰਦਰ ਤੁਸੀਂ ਗੱਲ ਕਰਦੇ ਜੇ, ਉੱਥੇ ਵਿਵਸਥਾ, ਜਦੋਂ ਮੰਝ ਨੂੰ ਇਤਿਹਾਸਕ ਦ੍ਰਿਸ਼ਟਾਂਤ ਲੈ ਲਈਏ ਵੀ ਮੰਝ ਇੱਕ ਬੰਨੇ ਸਖੀ ਸਰਵੜੀਆਂ ਨੂੰ ਵੀ ਚੱਕੀ ਫਿਰਦਾ ਹੈ ਸਿਰ ਤੇ, ਇੱਕ ਬੰਨੇ ਗੁਰੂ ਦੀ ਬਾਤ ਵੀ ਪਾਈ ਜਾਂਦਾ ਹੈ। ਉਹ ਗੁਰੂ ਆਂਦਾ ਪਹਿਲਾਂ ਉਤਲਾ ਜਿਹੜਾ ਸਿਰ ਤੇ ਚੱਕਿਆ ਭਾਰ ਹੈ ਵਿਵਸਥਾ, ਉਹਨੂੰ ਤਾਂ ਲਾਹ, ਫੇਰ ਗੱਲ ਕਰੀਂ ਸਿੱਖੀ ਦੀ।
ਜੀ,
ਜਦੋਂ ਇਹਦੀ ਵਿਵਸਥਾ ਡੇਰਾਵਾਦ, ਉਹ ਡੇਰੇ ਦੇ ਡੇਰੇ ਨੂੰ ਚਲਾਉਣਾ, ਡੇਰੇ ਲਈ ਖਰਚੇ ਪੂਰੇ ਕਰਨੇ, ਉਹ ਗੱਡੀਆਂ ਦਾ ਕਾਫਲਾ, ਉਹ ਚੇਲੇ ਬਾਲ ਕੇ ਤੇ ਆਪਣੇ ਆਪ ਨੂੰ ਮਹਾਰਾਜ ਅਖਵਾਉਣਾ, ਮਹਾਰਾਜ ਨੰਗ ਲੋਕ ਮਹਾਰਾਜ ਅਖਵਾਉਣਗੇ, ਮੈਨੂੰ ਤੇ ਇੱਕ ਇਹ ਤਰਸ ਆਉਂਦਾ ਇਹਨਾਂ ਤੇ। ਉਹ ਨੰਗ ਜਿਹੜੇ ਰਾਜਨੀਤਿਕ ਲੋਕਾਂ ਦੇ ਚਰਨਾਂ 'ਚ ਬੈਠੇ ਹੋਣ, ਉਹ ਆਪਣੇ ਆਪ ਨੂੰ ਮਹਾਰਾਜ ਅਖਵਾਉਂਦੇ ਨੇ।
ਹਾਂ
ਸੋ ਇਹ ਵਿਵਸਥਾ ਨਹੀਂ ਸੀ ਜਦੋਂ ਇਹਨੇ ਬਦਲੀ, ਤਾਂ ਮੈਂ ਉਦੋਂ ਤਾਂਹੀਓ ਕਿਹਾ ਸੀ ਵੀ ਐਵੇਂ ਮੂਰਖ ਨਾ ਬਣੋ, ਐਵੇਂ ਲੱਤਾਂ ਚੁੱਕ ਕੇ ਅੱਡੀਆਂ ਚੁੱਕ ਕੇ ਫਾਹ ਨਾ ਲਓ ਵੀ ਬੱਲੇ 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 ਜੀ ਭਾਈ ਸਾਹਿਬ ਆ ਗਏ। ਆ ਵਿਦੇਸ਼ੀ, ਮੈਂ ਛੋਟੀ ਜਿਹੀ ਪੋਸਟ ਵੀ ਪਾਈ ਸੀ, ਮੈਨੂੰ ਤੇ ਹਾਸਾ ਆਉਂਦਾ ਹੁਣ ਵੀ ਵਿਚਾਰੇ ਕੀ ਕਰਦੇ ਹੋਣਗੇ ਹੁਣ ਆ ਜਿਹੜੇ ਸਾਡੇ ਯੂਕੇ ਵਾਲੇ ਹੋਰ ਆਸੇ-ਪਾਸੇ ਵਿਦੇਸ਼ਾਂ ਦੇ ਅੰਦਰ ਜਿਹੜੇ ਮਤਲਬ ਇੰਨੇ ਭਾਵਕ ਉਤਸ਼ਾਹਿਤ ਹੋ ਗਏ ਵੀ ਚੰਗਾ ਭਲਾ ਦਿਮਾਗ ਚੱਲਦਾ ਸੀ, ਗੁਰਮਤਿ ਦੇ ਦਾਇਰੇ ਤੋਂ ਛੱਡ ਕੇ ਫਾਹ ਲੈ ਲਿਆ ਜਾ ਕੇ ਵੀ ਬਾਬਾ ਜੀ ਤਾਰਨਗੇ ਹੁਣ ਤੇ ਇਹੋ ਹੀ ਨੇ ਸਾਰੇ ਸਾਰਾ ਕੁਝ।
ਹਾਂ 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 ਹਾਂ
ਉਹ ਕੀ ਕਰਦੇ ਹੋਣਗੇ ਵਿਚਾਰੇ, ਤਰਸ ਹੀ ਕੀਤਾ ਜਾ ਸਕਦਾ।
ਹੂੰ ਬਿਲਕੁਲ
ਪਰ ਮੈਂ ਇਹ ਮੈਂ ਗੱਲ ਮਹਿਸੂਸ ਕਰਦਾ, ਇਮਾਨਦਾਰ ਲੋਕ ਕੀ ਕਰਦੇ ਨੇ ਵੀ ਜਦੋਂ ਇਦਾਂ ਦਾ ਕੋਈ ਕਾਰਾ ਹੋ ਜਾਂਦਾ ਨਾ, ਤੇ ਉਹ ਲੋਕਾਂ ਨੂੰ ਅਵੇਅਰ ਕਰਦੇ ਨੇ ਦੁਬਾਰਾ ਉੱਠ ਕੇ।
ਹਾਂ ਹੂੰ
ਗਲਤੀਆਂ ਹੁੰਦੀਆਂ ਨੇ ਸਾਰੇ, ਦੁਬਾਰਾ ਉੱਠ ਕੇ ਅਵੇਅਰ ਕਰਦੇ ਨੇ ਵੀ ਸਾਡੇ ਕੋਲ ਗਲਤੀਆਂ ਹੋ ਗਈਆਂ, ਜਿਹੜਾ ਜਿਹੜਾ ਵੀ ਮਗਰ ਲੱਗਾ ਇਹਦਾ, ਜਿਹੜਾ ਜਿਹੜਾ ਚੰਗਾ ਭਲਾ ਚਾਹੁੰਦਾ ਵੀ। ਇੱਥੇ ਤਾਂ ਮੈਂ ਤੇ ਹੋਰ ਹੈਰਾਨੀ ਵਾਲੀ ਗੱਲ ਹੈ, ਮਿਸ਼ਨਰੀ ਕਾਲਜ ਆਪਣੇ ਆਪ ਨੂੰ ਕਹਿਣ ਵਾਲੇ, ਉਹਨਾਂ ਦੇ ਪ੍ਰਿੰਸੀਪਲ ਅਖਵਾਉਣ ਵਾਲੇ, ਮੈਂ ਸਾਰਿਆਂ ਦੀ ਗੱਲ ਨਹੀਂ ਕਰ ਰਿਹਾ, ਹਾਲਾਂਕਿ ਮਿਸ਼ਨਰੀ ਪ੍ਰਚਾਰਕਾਂ ਨੇ, ਕਾਫੀ ਪ੍ਰਚਾਰਕਾਂ ਨੇ ਡਟ ਕੇ ਵਿਰੋਧ ਵੀ ਬਾਅਦ ਚ ਕਰਦੇ ਰਹੇ ਨੇ ਇਹਦਾ।
ਹੂੰ ਜੀ ਜੀ।
ਮੈਂ ਗੱਲ ਕਰ ਰਿਹਾ ਕੁਝ ਕਾਲਜ ਹੈ ਮਿਸ਼ਨਰੀ, ਉਹਦਾ ਇੱਕ ਸੱਜਣ ਪ੍ਰਿੰਸੀਪਲ, ਉਹਨੇ ਆਣ ਕੇ ਲਿਖ ਦਿੱਤਾ ਵੀ ਮੈਨੂੰ ਫਖਰ ਹੈ ਭੇਡ ਮਾਂਝੇ ਦੀ। ਹੁਣ ਉਸ ਕਾਲਜ ਦੇ ਅੰਦਰ ਮੈਨੂੰ ਇੱਕ ਬੁਲਾਇਆ ਉਹਨਾਂ ਨੇ, ਮੈਂ ਮੈਨੂੰ ਇਸ ਵੇਲੇ ਅਨਫੋਰਚੂਨੇਟਲੀ ਇਹ ਮੈਨੂੰ ਦੱਸਣਾ ਪੈ ਰਿਹਾ ਵੀ ਉੱਥੇ ਬਾਹਰ ਇੱਕ ਵੱਡੇ ਸਾਧ ਦੀ ਫੋਟੋ ਲਾਈ, ਉਹਦੇ ਗਲ 'ਚ ਮਾਲਾ ਪਾਈਆਂ ਸਨ, ਦਿਖਾਇਆ ਸੀ ਵੀ ਸਾਧ ਇਦਾਂ ਦੇ ਹੁੰਦੇ ਨੇ, ਇਹਨਾਂ ਤੋਂ ਬਚ ਕੇ ਰਹਿਣਾ ਚਾਹੀਦਾ।
ਹਾਂ ਹੂੰ
ਉੱਥੇ ਬੁੱਤ ਲੱਗਾ ਉਸ ਕਾਲਜ 'ਚ।
ਹੂੰ
ਉਹਦਾ ਪ੍ਰਿੰਸੀਪਲ ਕਹਿੰਦਾ ਮੈਂ ਇਹਦੀ ਭੇਡ ਆ। ਤੁਸੀਂ ਐਕਸਪੈਕਟ ਕੀ ਕਰਦੇ ਜੇ?
ਹੂੰ
What level of intellect ਜਿਹੜਾ ਤੁਸੀਂ ਐਕਸਪੈਕਟ ਕਰ ਰਹੇ ਜੇ ਇਹਨਾਂ ਬੰਦਿਆਂ ਤੋਂ, ਇਹਨਾਂ ਸੰਸਥਾਵਾਂ ਤੋਂ, ਜਿਨ੍ਹਾਂ ਨੇ ਲੋਕਾਂ ਨੂੰ, ਜਿਨ੍ਹਾਂ ਨੇ ਬੱਚਿਆਂ ਨੂੰ ਤਤ ਗੁਰਮਤਿ ਦੀ ਜਿਹੜੀ ਸੀ ਉਹਦੀ ਜਾਂਚ ਸਿਖਾਉਣੀ ਸੀ, ਦੱਸਣਾ ਸੀ, ਉਹ ਆਪ ਸਾਧਾਂ ਦੇ ਚਰਨਾਂ 'ਚ ਬਹਿ ਗਏ। ਅੱਜ ਹੁਣ ਜਾਣ ਡੇਰਿਆਂ ਤੇ ਵੀ ਜਾਣ, ਕਿਉਂ ਨਹੀਂ ਜਾਂਦੇ?
ਬਿਲਕੁਲ।
ਉੱਥੇ ਗੁਰਿੰਦਰ ਢਿੱਲੋਂ ਆਇਆ ਏ, ਉਹਦੇ ਨਾਲ ਆਪਾਂ ਆਉਂਦੇ ਹੁਣੇ ਡੇਰਿਆਂ ਤੇ ਜਾਣ।
ਹੂੰ।
ਇੱਕ ਉਹ ਜਿਹੜਾ ਆ ਦੋ ਤਿੰਨ ਕੁਇੰਟਲ ਦਾ ਸਾਧ ਆ ਇੱਕ, ਕੀ ਉਹਦਾ ਨਾਮ ਆ ਮੇਰੇ ਉਹਦੇ ਜ਼ਿਹਨ 'ਚ ਮੇਰੇ ਹੈ, ਪੁੱਛੋ ਵਾਲਾ, ਰੂਮੀ ਵਾਲਾ, ਭੁੱਚੋ ਵਾਲਾ, ਉਹ ਜਿਹੜਾ ਦੋ ਤਿੰਨ ਕੁਇੰਟਲ ਦਾ ਸਾਧ ਆ, ਜਾਣ ਉਹਦੀਆਂ ਲੱਤਾਂ ਲੁੱਤਾਂ ਘੁੱਟਣ।
ਭੁੱਚੋ ਵਾਲਾ, ਰੂਮੀ ਰੂਮੀ ਵਾਲਾ, ਹਾਂ ਭੁੱਚੋ ਵਾਲਾ। ਹੂੰ। ਹੂੰ।
ਕੀ ਕਰਦੇ ਨੇ ਉਹਨੇ? ਇਹਨਾਂ ਨੂੰ ਸ਼ਰਮ ਆਉਣੀ ਚਾਹੀਦੀ ਹੈ।
ਬਿਲਕੁਲ।
ਇਹਨਾਂ ਜਿਹੜੇ ਜਿਹੜੇ ਬੰਦੇ ਚੰਗੇ ਭਲੇ ਬੰਦਿਆਂ ਨੇ, ਮੈਂ ਆਮ ਬੰਦਿਆਂ ਦੀ ਗੱਲ ਤੇ ਕਰਦਾ ਹੀ ਨਹੀਂ, ਮੈਂ ਤੇ ਗੱਲ ਕਰਦਾ ਵੀ ਜਿਹੜੇ ਚੰਗੇ ਭਲਿਆਂ ਨੇ ਇਹਨਾਂ ਨੂੰ ਪ੍ਰਮੋਟ ਕੀਤਾ ਇਸ ਇਸ ਬਾਬੇ ਨੂੰ, ਅਖੌਤੀ ਸਾਧ ਨੂੰ, ਜਿਹਨੂੰ ਮੈਂ ਉਦੋਂ ਵੀ ਸਾਧ ਕਹਿੰਦਾ ਹਾਂ ਤੇ ਅੱਜ ਵੀ ਕਹਿੰਦਾ।
ਹੂੰ। ਹੂੰ।
ਬਹੁਤ ਘੱਟ ਬੰਦੇ ਸੀ singhnaad, khalsa news ਤੇ ਜਾਂ ਸਾਡੇ ਲਿਖਣ ਲਿਖਣ ਵਾਲੇ, ਜਿਹਦੇ ਵਿੱਚ ਗੁਰਦੇਵ ਸਿੰਘ ਸੰਧੇਵਾਲੀਆ ਤੇ ਹੋਰ ਸਾਡੇ ਸੱਜਣ ਮਿੱਤਰ ਜਰਮਨ ਤੋਂ, ਅਮਰੀਕਾ ਤੋਂ, ਬਹੁਤ ਘੱਟ ਜੇ ਬੰਦੇ ਸੀ ਉਦੋਂ, ਨਹੀਂ ਤੇ ਗਾਲਾਂ ਹੀ ਪੈਂਦੀਆਂ ਸਾਨੂੰ, ਮੈਸੇਜ ਆਉਂਦੇ ਸਨ ਮੈਨੂੰ ਇਹਨਾਂ ਹਰਾਸ ਕਰਨ ਵਾਸਤੇ, ਪਤਾ ਨਹੀਂ ਕਿੱਥੇ ਕਿੱਥੇ ਨੰਬਰ ਦੇ ਦਿੱਤਾ ਮੇਰਾ, ਰੋਜ਼ ਰਾਤ ਮੈਸੇਜ ਛੱਡ ਦਿੰਦੇ ਸਨ ਮੈਨੂੰ ਵੀ ਇਹ ਬੰਦਾ ਹਰਾਸ ਹੋਵੇ।
ਬਿਲਕੁਲ। ਹੂੰ। ਹੂੰ। ਹੂੰ।
ਇਦਾਂ ਨਹੀਂ ਸੋਹਣਿਆ, ਇਦਾਂ ਨਹੀਂ ਤੁਸੀਂ ਸੁੱਟ ਸਕਦੇ।
ਬਿਲਕੁਲ।
ਹੁਣ ਕਾਰਨ ਕੀ ਹੈ? ਕਾਰਨ ਇਹ ਆ ਵੀ ਅੱਜ ਤੁਹਾਡੇ ਸਾਹਮਣੇ ਸਪਸ਼ਟ ਹੈ, ਹੁਣ ਤੇ ਨੰਗਾ ਨੱਚਣ ਡੈ ਪਿਆ।
ਹੂੰ। ਬਿਲਕੁਲ।
ਮੈਨੂੰ ਕਿਸੇ ਵੇਲੇ ਮਹਿਸੂਸ ਹੁੰਦਾ, ਹੁਣ ਮੈਂ ਫਸਿਆ ਬੜਾ ਕਸੂਤਾ ਵਾਂ ਇੱਧਰ ਯੂਕੇ ਦੀ ਰਾਜਨੀਤੀ ਦੇ ਅੰਦਰ, ਬੜੀ ਜ਼ਿੰਮੇਵਾਰੀ ਹੈ ਇੱਥੇ ਵੀ। ਮੈਨੂੰ ਕਿਸੇ ਵੇਲੇ ਮਹਿਸੂਸ ਏਦਾਂ ਮਹਿਸੂਸ ਹੁੰਦਾ ਵੀ ਦੁਬਾਰਾ ਫੇਰ ਸ਼ੁਰੂ ਕਰਾਂ ਇੱਕ ਨਾ, ਇਹਦੀ ਛਿੱਲ ਜੀ, ਇਹਦੇ ਇਹਦੇ ਜਿਹੜੇ ਕੰਡ ਲੜਦੀ ਇਹਨੂੰ ਦੁਬਾਰਾ ਲਾਹੀਏ।
ਹੂੰ।
ਪਰ ਫਿਰ ਮੈਂ ਕਹਿੰਦਾ ਵੀ ਕਿਹਨਾਂ ਵਾਸਤੇ, ਕਿਹੜੇ ਲੋਕਾਂ ਲਈ, ਜਿਨ੍ਹਾਂ ਜਿਨ੍ਹਾਂ ਦਾ ਜਿਨ੍ਹਾਂ ਦੇ ਉੱਤੇ, ਜਿਨ੍ਹਾਂ ਨੂੰ ਆਪਣੇ ਆਪ ਤੇ ਵਿਸ਼ਵਾਸ ਹੀ ਨਹੀਂ, ਕਦੀ ਇੱਧਰ ਦੇ ਕਦੀ ਉੱਧਰ ਦੇ, ਕਦੀ ਇੱਧਰ ਦੇ ਕਦੀ ਉੱਧਰ ਦੇ। ਸੋ ਇਸ ਕਰਕੇ ਮੈਂ ਥੋੜਾ ਜਿਹਾ ਵਿਸ਼ਰਾਮ ਤਾਂ ਲਿਆ।
ਹੂੰ।
ਸੋ ਹੁਣ ਅੱਗੇ ਗੱਲ ਕਰਦੇ ਹਾਂ, ਤੁਸੀਂ ਗੱਲ ਪੁੱਛੀ ਸਵਾਲ ਨਾਲ ਹੀ ਰਾਧਾ ਸਵਾਮੀਆਂ ਦਾ।
ਜੀ ਜੀ।
ਕੌਣ ਹੈ ਰਾਧਾ ਸਵਾਮੀ?
ਹੂੰ।
ਡਾਕੂ ਨੇ, ਬਦਮਾਸ਼ ਨੇ, ਲੈਂਡ ਮਾਫੀਆ, ਭੂ ਮਾਫੀਆ ਹੈ।
ਹੂੰ।
ਮੈਨੂੰ ਦੱਸੋ, ਰਾਧਾ ਤੇ ਸਵਾਮੀ ਇਹ ਕੋਈ ਥੀਐਸਟਿਕ ਰਿਵੀਲੇਸ਼ਨ ਹੈ, ਕੋਈ ਥੀਐਸਟਿਕ ਮਿਸਟਿਸਿਜ਼ਮ ਹੈ, ਕੋਈ ਨੈਚੁਰਲ ਮਿਸਟਿਸਿਜ਼ਮ ਹੈ? ਕੀ ਇਹ ਕਿੱਥੋਂ ਆਇਆ ਨਾ, ਕਿੱਥੋਂ ਰਿਵੀਲ ਹੋਇਆ? ਰਾਧਾ ਸ਼ਿਵਦਿਆਲ ਦਾ, ਉਹਨੂੰ ਸ਼ਿਵਦਿਆਲ ਨੂੰ ਕਹਿੰਦੇ ਸਨ ਵੀ ਇਹ ਸਵਾਮੀ ਜੀ ਸਵਾਮੀ ਜੀ ਕਰਦੇ, ਉੱਥੋਂ ਸਵਾਮੀ ਨਾਂ ਪ੍ਰਚਲਿਤ ਹੋ ਗਿਆ। ਉਹਦੀ ਘਰ ਵਾਲੀ ਦਾ ਨਾਂ ਰਾਧਾ ਸੀ, ਇਹ ਤਾਂ ਰਾਧਾ ਸਵਾਮੀ ਬਣ ਗਿਆ।
ਹੂੰ। ਜੀ।
ਜਿਵੇਂ ਆਪਾਂ ਤੁਹਾਡਾ ਨਾਂ ਲੈ ਲਈਏ ਤੇ ਨਾਲ ਤੁਹਾਡੀ ਘਰ ਵਾਲੀ ਦਾ ਨਾਂ ਲੈ ਲਈਏ ਤੇ ਉਹ ਲੋਕ ਜਪਣ ਡੈ ਪੈਣ ਬਾਅਦ ਚ। ਹੁਣ ਬਾਬੇ ਸ਼ੇਰ ਹੋਣੀ ਦੱਸਣਗੇ ਹੀ ਨਾ ਵੀ ਇਹ ਕੀ ਬਣ ਗਿਆ ਮੇਰੇ ਨਾਲ, ਮੇਰਾ ਤੇ ਮੈਂ ਤੇ ਉਦਾਂ ਹੀ ਨਾਂ ਰੱਖਿਆ ਸੀ।
ਬਿਲਕੁਲ ਬਿਲਕੁਲ।
ਉਹ ਨਾਮ ਉਹਨਾਂ ਦਾ ਨਿੱਜੀ ਨਾਮ, ਉਹਦੇ ਤੋਂ ਰਾਧਾ ਤੇ ਸਵਾਮੀ ਬਣ ਗਿਆ।
ਹੂੰ।
ਕੋਈ ਇਹ ਕੋਈ ਮਤਲਬ ਇਹ ਨਹੀਂ ਵੀ ਕੋਈ ਧਾਰਮਿਕ ਇਲਹਾਮ ਹੈ, ਕੋਈ ਈਸ਼ਵਰਵਾਦ ਈਸ਼ਵਰਵਾਦੀ ਨਾਮ ਹੈ ਜਿਹਨੂੰ ਆਪਾਂ ਥਿਓਲੋਜੀ ਕਹਿ ਦਿੰਦੇ ਆ, ਕੁਛ ਐਸਾ ਨਹੀਂ, ਬਸ ਪਖੰਡ ਸੀ ਚੱਲਿਆ। ਉਹ ਉੱਥੋਂ ਤੁਰਦਾ ਤੁਰਦਾ ਡੇਰਾ ਇੱਕ ਆਗਰੇ ਖੁੱਲਾ, ਇੱਕ ਇੱਕ ਫੌਜ ਦੇ ਵਿੱਚੋਂ ਆਇਆ ਜੈਮਲ ਸਿੰਘ, ਉਹਨੇ ਬਿਆਸ ਖੋਲ ਲਿਆ।
ਹੂੰ।
ਬਿਆਸ ਖੋਲ ਲਿਆ ਹੌਲੀ ਹੌਲੀ। ਪਹਿਲਾਂ ਉਹਨਾਂ ਨੇ ਬਿਆਸ ਵਾਲਿਆਂ ਨੇ ਜਗ੍ਹਾ ਦੇ ਦਿੱਤੀ ਵੀ ਚਲੋ ਗੁਰੂ ਗ੍ਰੰਥ ਸਾਹਿਬ ਦੀ ਗੱਲ ਕਰਦੇ ਨੇ, ਜਿਵੇਂ ਆ ਮਗਰ ਸਾਡੇ ਇੱਧਰ ਲੱਗੇ ਸੀ ਨਾ, ਇੱਦਾਂ ਸਾਡੇ ਭੋਲੇ ਸਿੱਖ ਲੱਗ ਜਾਂਦੇ ਨੇ ਮਗਰ।
ਜੀ।
ਉਹਨਾਂ ਜਗ੍ਹਾ ਦੇ ਦਿੱਤੀ ਵੀ ਚਲੋ ਗੁਰੂ ਗ੍ਰੰਥ ਸਾਹਿਬ ਦੀ ਗੱਲ ਕਰੇਗਾ। ਉਹ ਤੋਂ ਬਾਅਦ ਆਉਣ ਵਾਲਿਆਂ ਨੇ ਉਹ ਡੇਰਾ ਬਣਾ ਲਿਆ, ਕਿਉਂਕਿ ਵਿੱਚ ਜਿਹੜਾ ਸਰਕਾਰੀ ਤੰਤਰ ਹੈ ਉਹ ਇਨਵੋਲਵ ਹੋ ਜਾਂਦਾ ਹੈ। ਡੇਰਾ ਬਣ ਗਿਆ ਤੇ ਉੱਥੋਂ ਰਾਧਾ ਸਵਾਮੀ ਡੰਮ ਚੱਲ ਗਿਆ ਜੀ। ਫਿਰ ਇਹਨਾਂ ਨੇ ਇਹਨਾਂ ਇਹਨਾਂ ਦੀ ਇੱਕ ਕਿਤਾਬ ਹੈ ਜਿਹੜੀ ਪਹਿਲਾਂ ਪਹਿਲਾਂ ਇਹਨਾਂ ਨੇ ਲਿਖੀ, ਉਹ ਆਪਣਾ ਕਿਤਾਬ ਦਾ ਨਾਮ ਮੇਰੇ ਮਾਈਂਡ ਚੋਂ ਵਿਸਰ ਗਿਆ, ਚਲੋ ਆ ਜਾਏਗਾ ਗੱਲ ਕਰਦਿਆਂ ਕਰਦਿਆਂ।
ਜੀ। ਹਾਂ।
ਉਹਦੇ 'ਚ ਸਪਸ਼ਟ ਲਿਖਿਆ ਇਹਨਾਂ ਨੇ ਵੀ ਜਿਹੜਾ ਗੁਰੂ ਗ੍ਰੰਥ ਹੈ ਇਹ ਜੜ ਹੈ, ਚੇਤਨ ਨਹੀਂ।
ਹਾਂ। ਹਾਂ।
ਮੇਰੀ ਗੱਲ ਨੂੰ ਸਮਝਿਓ, ਜੇ ਜੜ ਦਾ ਮਤਲਬ ਹੈਗਾ ਵਾ ਵੀ ਗੁਰੂ ਗ੍ਰੰਥ ਸਾਹਿਬ ਅੰਦਰ ਕੋਈ ਚੇਤਨਾ ਨਹੀਂ, ਕਿਹੜਾ ਬੋਲਦਾ ਹੈ, ਤੇ ਗ੍ਰੰਥ ਗੁਰੂ ਕੈਸੇ ਹੋ ਸਕਤਾ ਹੈ?
ਹਾਂ।
ਜਿਹੜੀ ਇਹਨਾਂ ਦੀ ਆਪਣੀ ਭਾਸ਼ਾ, ਗ੍ਰੰਥ ਕੈਸੇ ਗੁਰੂ ਹੋ ਸਕਤਾ ਹੈ, ਉਹ ਤਾਂ ਜੜ ਹੈ, ਚੇਤਨ ਥੋੜੀ।
ਹਾਂ।
ਹੁਣ ਇਹ ਗੱਲਾਂ ਕਰਨ ਵਾਲੇ ਗੁਰੂ ਗ੍ਰੰਥ ਸਾਹਿਬ ਦੇ ਸ਼ਰੀਕ ਤੇ ਉਹਦੇ ਬਰਾਬਰ ਗੁਰੂ ਪਦ ਵਰਤਣ ਵਾਲੇ ਇਹਦੇ ਬੈਠੇ ਹੋਣ ਦੀਵਾਨ 'ਚ, ਜੇ ਅਜੇ ਵੀ ਅੰਨਿਆਂ ਨੂੰ, ਜਿਹਨੂੰ ਬਾਣੀ ਵੀ ਅੰਨੇ ਕਹਿੰਦੀ ਹੈ, ਅੱਖਾਂ ਬਿਨਾਂ ਅੱਖਾਂ ਤੋਂ ਬਿਨਾਂ ਵਾਲੇ ਅੰਨੇ ਨਹੀਂ ਹੁੰਦੇ।
ਹਾਂ। ਹਾਂ। ਬਿਲਕੁਲ।
ਅੰਨੇ ਨਾ ਅੱਖੀਆਂ ਜਿਨ ਮੁਖ ਲੋਇਨ ਨਾਏ, ਅੰਨੇ ਉਹ ਨਹੀਂ ਹੁੰਦੇ ਜਿਨ੍ਹਾਂ ਅੱਖਾਂ ਜਿਨ੍ਹਾਂ ਦੀ ਅੱਖਾਂ ਨਹੀਂ ਹੈ, ਜਿਹੜੇ ਖਸਮੋਂ ਟੁੱਟੇ ਨੇ, ਜਿਹੜੇ ਉਸ ਅਟਲ ਸਚਾਈ ਨੂੰ ਸਮਝ ਨਹੀਂ ਪਾਉਂਦੇ, ਉਹਨਾਂ ਨੂੰ ਅੰਨੇ ਕਹਿੰਦੇ ਨੇ।
ਬਿਲਕੁਲ ਜੀ। ਅੰਧੇ ਸਹੀ। ਹਾਂ। ਹਾਂ।
ਮੈਂ ਇਹਨਾਂ ਅੰਨਿਆਂ ਨੂੰ ਜਿਨ੍ਹਾਂ ਦੀਆਂ ਅੱਖਾਂ ਨੇ ਵੇਂਹਦੇ ਨੇ, ਸਾਹਮਣੇ ਪੰਜ ਤੱਤੀ ਸਰੀਰ ਹੈ, ਇਹਨੇ ਮਰ ਜਾਣਾ, ਇਹਨੇ ਡੁੱਬ ਜਾਣਾ ਵਾ, ਇਹ ਵਿਚਾਰਾ ਲੱਤਾਂ ਫੜ ਫੜ ਕੇ, ਇਹ ਬਾਹਾਂ ਫੜ ਫੜ ਕੇ ਤਾਂਹ ਚੜ੍ਹਨ ਦਿਆ, ਤੁਸੀਂ ਇਹਨੂੰ ਗੁਰੂ ਬਣਾ ਲਿਆ। ਫਿਰ ਵੀ ਇਹਦਾ ਇਹਦਾ ਮਗਰ ਫੋਲੋ ਕਰੀ ਜਾਂਦੇ ਨੇ ਇਹਨੂੰ, ਫਿਰ ਵੀ ਇਹਦੇ ਮਗਰ ਲੱਗੇ ਜਾਂਦੇ ਨੇ। ਹੁਣ ਉਹ ਅੰਨੇ, ਉਹਨਾਂ ਨੂੰ ਇੰਨਾ ਤਾਂ ਸਮਝ ਆਉਣੀ ਚਾਹੀਦੀ ਆ ਵੇਖ ਕੇ ਵੀ ਆ ਸਾਹਮਣੇ ਜਿਹੜਾ ਬੈਠਾ ਇਹ ਸ਼ਰੇਆਮ ਗੁਰੂ ਗ੍ਰੰਥ ਸਾਹਿਬ ਦਾ ਵਿਰੋਧੀ, ਸ਼ਰੇਆਮ ਕਹਿਣ ਵਾਲੇ ਵੀ ਵਕਤ ਗੁਰੂ ਕੋ ਮਾਨ ਤੇਰੇ ਭਲੇ ਕੀ ਕਹੂੰ, ਪਿਛਲੋਂ ਕੀ ਤਜ ਟੇਕ ਤੇਰੇ ਭਲੇ ਕੀ ਕਹੂੰ, ਵਕਤ ਗੁਰੂ ਕੋ ਮਾਨ ਤੇਰੇ ਭਲੇ ਕੀ ਕਹੂੰ।
ਹਾਂ।
ਵਕਤ ਗੁਰੂ ਮਤਲਬ ਜਿਹੜਾ ਸਾਡਾ ਦੇਹਧਾਰੀ ਗੁਰੂ ਡਾਮ, ਇਹਨੂੰ ਮੰਨੋ, ਪਿਛਲੇ ਛੱਡ ਦਿਓ।
ਹੂੰ ਜੀ।
ਸ਼ਰੇਆਮ ਇਹ ਨਾਰੇ ਲਾਉਣ ਵਾਲੇ ਇਹਦੇ ਦੀਵਾਨ 'ਚ ਬੈਠੇ ਆ, ਇਹ ਉਹਨਾਂ ਦੀ ਸ਼ੋਭਾ ਕਰਨ ਡਿਆ। ਵੇਖੋ ਜੀ, ਉਹਨਾਂ ਦੇ ਮੰਨਣ ਵਾਲੇ ਵੀ ਆਏ ਹੋਣੇ ਆ।
ਹੂੰ।
ਉਹ ਵੇਖੋ ਕਿਵੇਂ ਅੱਡੀਆਂ ਚੁੱਕ ਚੁੱਕ ਕੇ, ਮੂੰਹ ਚੁੱਕ ਚੁੱਕ ਕੇ ਉਹਨਾਂ ਦੇ ਦਰਸ਼ਨਾਂ ਵਾਸਤੇ ਵੇਂਹਦੇ ਨੇ। ਉਹ ਆਂਹਦੇ ਨੇ ਕਦੋਂ ਆ ਤੁਹਾਡਾ ਮੱਥਾ ਟੇਕਣ ਵਾਲਾ ਗੁਰੂ ਗ੍ਰੰਥ ਸਾਹਿਬ ਦੇ ਅੱਗੇ ਜਿਹੜਾ ਚੱਲਣ ਡਿਆ ਕੰਮ ਮੁੱਕੇ ਤੇ ਅਸੀਂ ਮਿਲੀਏ ਜਾ ਕੇ।
ਬਿਲਕੁਲ।
ਸਾਡੇ ਅੰਦਰ ਵੀ ਐਸੀ ਸ਼ੋਭਾ ਸ਼ਰਧਾ ਹੋਣੀ ਚਾਹੀਦੀ ਹੈ। ਹੁਣ ਇਹਦੇ 'ਚ ਦੋ, ਇਹਦੇ 'ਚ ਗੱਲ ਸਮਝ ਲਿਓ ਇੱਕ ਵੀ ਇਹ ਕੰਪੈਰੇਟਿਵ ਤੁਲਨਾਤਮਕ ਅਪਰੋਚ ਹੈ
ਹੂੰ। ਬਿਲਕੁਲ ਜੀ, ਹਾਂ ਬਿਲਕੁਲ।
ਵੀ ਇੱਕ ਬੰਨੇ ਗੁਰੂ ਗ੍ਰੰਥ ਸਾਹਿਬ, ਦੂਜੇ ਬੰਨੇ ਰਾਧਾ ਸਵਾਮੀਆਂ ਦੇ ਗੁਰੂ ਨੂੰ ਮੰਨਣ ਵਾਲਿਆਂ ਦਾ ਪਿਆਰ।
ਦੇਹਧਾਰੀ।
ਇਹਨੂੰ ਬੇਸ਼ਰਮ ਨੂੰ ਪੁੱਛੇ ਕੋਈ, ਇਹਨੂੰ ਜਾਹਿਲ ਨੂੰ, ਤੂੰ ਗੁਰੂ ਗ੍ਰੰਥ ਸਾਹਿਬ ਦੇ ਸਾਹਮਣੇ ਰੱਖ ਕੇ ਇਸ ਰਾਧਾ ਸਵਾਮੀ ਨੂੰ, ਸਵਾਮੀ ਰਾਧਾ ਨੂੰ ਕਿਵੇਂ ਗੁਰਿੰਦਰ ਢਿੱਲੋਂ ਨੂੰ ਉਹਦੇ ਨਾਲ ਕੰਪੈਰੀਜ਼ਨ ਕਰ ਸਕਦਾ ਹੈ?
ਹਾਂ। ਹਾਂ।
ਤੂੰ ਕਹਿਣਾ ਕੀ ਚਾਹੁੰਦਾ ਹੈ? ਤੂੰ ਕਹਿਣਾ ਕੀ ਚਾਹੁੰਦਾ ਹੈ? ਅਸਲ ਤੇਰਾ ਅੰਤਰੀਵ ਭਾਵ ਕੀ ਹੈ? ਵੀ ਅੰਤਰੀਵ ਇਹ ਜੋ ਮੈਨੂੰ ਸਮਝ ਆ ਰਹੀ ਵੀ ਜਿਹੜੇ ਗੁਰੂ ਗ੍ਰੰਥ ਵਾਲੇ ਆ, ਵੀ ਗੁਰੂ ਗ੍ਰੰਥ ਅੰਦਰ ਕੋਈ ਇੰਨੀ ਸ਼ਕਤੀ ਹੈ ਨਹੀਂ, ਉਹਦੀਆਂ ਸ਼ਕਤੀਆਂ ਘੱਟ ਹੈ ਵੀ ਉਹ ਆਪਣੀ ਸੰਗਤ ਨੂੰ ਅਟਰੈਕਟ ਨਹੀਂ ਕਰ ਸਕਦਾ।
ਹਾਂ। ਹਾਂ।
ਵੇਖੋ ਰਾਧਾ ਸਵਾਮੀ ਦਾ ਗੁਰੂ ਕਿਵੇਂ ਅਟਰੈਕਟ ਕਰਦਾ ਹੈ। ਅੱਛਾ, ਤੇਰੀ ਸੰਗਤ ਦੇ ਵਿੱਚ ਉਹ ਆ ਕਿਵੇਂ ਗਿਆ? ਜਿਹੜੇ ਸ਼ਰੇਆਮ ਜਿਨ੍ਹਾਂ ਦੀਆਂ ਕਿਤਾਬਾਂ ਦੱਸਦੀਆਂ ਉਹਨਾਂ ਨੇ ਮਾਫੀ ਮੰਗ ਲਈ ਹੈ ਕਿ ਉਹਨਾਂ ਨੇ ਗੁਰੂ ਡੰਮ ਛੱਡ ਦਿੱਤਾ?
ਹਾਂ।
ਤੁਹਾਨੂੰ ਤੁਹਾਨੂੰ ਨਿੱਕੀ ਜਿਹੀ ਰਾਜਨੀਤੀ ਸਮਝ ਨਹੀਂ ਆ ਰਹੀ ਵੀ ਇਹ ਇਸ ਵੇਲੇ ਬੀਜੇਪੀ ਦੇ ਪੈਰ ਪੰਜਾਬ ਦੇ ਵਿੱਚ ਲਾਉਣ ਵਾਸਤੇ ਉਹ ਤਰ੍ਹਾਂ ਤਰ੍ਹਾਂ ਦੇ ਜਿਹੜੇ ਆਪਣਾ ਰੰਗ ਬਰੰਗੇ ਜੇ ਬਾਬੇ ਆ, ਉਹ ਜਿੰਨੇ ਵੀ ਉਹ ਰੰਗ ਬਰੰਗੇ ਜੇ ਸਾਧ ਆ, ਉਹਨਾਂ ਨੂੰ ਇਕੱਠਿਆਂ ਕੀਤਾ ਜਾ ਰਿਹਾ ਵਾ ਤਾਂ ਕਿ ਉਹਨਾਂ ਦੀ ਸਪੋਰਟ, ਬੀਜੇਪੀ ਦੀ ਸਪੋਰਟ ਖੜੀ ਕੀਤੀ ਜਾ ਸਕੇ, ਉਹਨਾਂ ਨੂੰ ਖੜਾ ਕੀਤਾ ਜਾ ਸਕੇ।
ਹੂੰ
ਇਹ ਉਸੇ ਜਾਲ ਦਾ ਹਿੱਸਾ ਹੈ। ਇਹਦੇ ਕੋਲੋਂ ਦਾਅ ਅਜ਼ਮਾਉਣ ਵਾਸਤੇ, ਜਿਹਨੂੰ ਇਹ ਕਹਿੰਦੇ ਸੀ ਸਾਨੂੰ ਦਿਓ ਹਿਸਾਬ ਜਹੇਦਾਰ ਜੀ, ਪਤਾ ਨਹੀਂ ਕੁਝ ਇਦਾਂ ਦੀ ਇਹਨਾਂ ਨੇ ਕੱਚੀ ਪਿੱਲੀ ਜੀ ਕੋਈ ਰਚਨਾ ਜੀ ਇਹਨਾਂ ਨੇ ਬਣਾਈ ਸੀ।
ਹੂੰ ਜੀ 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 ਬਿਲਕੁਲ ਬਿਲਕੁਲ।
ਇਹਦੇ ਕੋਲੋਂ ਗਿਆਨੀ ਹਰਪ੍ਰੀਤ ਸਿੰਘ ਵੀ ਜਾ ਆਇਆ, ਉਹ ਵੀ ਵਿਚਾਰਾ ਵੇਂਹਦਾ ਰਿਹਾ ਵੀ ਸ਼ਾਇਦ ਇੱਧਰੋਂ ਕੁਝ ਨਿਕਲ ਆਊਗਾ।
ਹੂੰ
ਪਰ ਮੈਂ ਉਹਨੂੰ ਦੱਸਣਾ ਚਾਹੁੰਦਾ ਵੀ ਦੁੱਧ ਬਿਨ ਧੇਣ ਪੰਖ ਬਿਨ ਪੰਖੀ, ਜਲ ਬਿਨ ਉਤਭੁਜ ਕਾਮ ਨਾਹੇ। ਵੀ ਉਹ ਗਾਂ ਜਿਹੜੀ ਦੁੱਧ ਨਹੀਂ ਉਹਨਾਂ ਦਿੰਦੀ, ਉਹ ਭਾਵੇਂ ਜਿੰਨੀ ਮਰਜ਼ੀ ਲਿਸ਼ਕੀ ਬੁਸ਼ਕੀ, ਮੱਥਾ ਉਹਦਾ ਚਮਕਿਆ, ਤੇਲ ਲਾਇਆ ਹੋਵੇ ਮੱਥੇ 'ਚ, ਜੇ ਉਹ ਦੁੱਧ ਨਹੀਂ ਦਿੰਦੀ ਤੇ ਜ਼ੀਰੋ ਵੈਲਿਊ, ਤੈਨੂੰ ਦੁੱਧ ਨਹੀਂ ਮਿਲਣਾ ਕਾਕਾ, ਜਿੱਥੇ ਮਰਜ਼ੀ ਭੱਜਾ ਫਿਰ।
ਹੂੰ
ਮੈਂ ਇਹਨੂੰ ਗਿਆਨੀ ਹਰਪ੍ਰੀਤ ਸਿੰਘ ਨੂੰ ਕਹਿਣ ਡਿਆ, ਤੂੰ ਨਹੀਂ ਉਹ ਦੁੱਧ ਚੋ ਸਕਦਾ ਇਹ ਗਾਂ ਦਾ, ਤੈਨੂੰ ਨਹੀਂ ਲੱਭਣਾ। ਇਹਨੂੰ ਚੋਣ ਵਾਲੇ ਵੱਡੇ ਪ੍ਰਭਾਵ ਪਾਉਣ ਵਾਲੇ ਉਹ ਬੈਠੇ ਨੇ ਮਗਰੇ ਦੀ ਗਰਾਊਂਡ ਇਹਦਾ ਕੰਨ ਖਿੱਚਣ ਵਾਸਤੇ, ਤੂੰ ਨਹੀਂ ਚੋ ਸਕਦਾ।
ਹਾਂ ਜੀ ਜੀ।
ਐਵੇਂ ਨਾ ਧੱਕੇ ਜੇ ਖਾਈ ਜਾ, ਐਵੇਂ ਨਾ ਕੰਧਾਂ 'ਚ ਵੱਜਦੇ ਫਿਰੋ। ਜੇ ਤੁਸੀਂ ਉੱਠੇ ਜੇ ਕੋਈ ਗੱਲ ਅਕਾਲੀਆਂ ਦੀ ਕਰਨ ਚੱਲੇ ਜੇ, ਹਾਲਾਂਕਿ ਵਿਰੋਧ ਚੋਂ ਪੈਦਾ ਹੋਇਆ, ਕਿਸੇ ਥਿਓ ਕਿਸੇ ਫਲਸਫੇ ਚੋਂ ਨਿਕਲੀ ਹੋਈ ਗੱਲ ਨਹੀਂ, ਵਿਰੋਧ ਚੋਂ ਪੈਦਾ ਹੋਇਆ ਇਹਨਾਂ ਦਾ ਜਿਹੜਾ ਦਾਰੋਮਦਾਰ ਹੈ। ਚਲੋ ਵਿਰੋਧ ਚੋਂ, ਕਿਸੇ ਵੇਲੇ ਵਿਰੋਧ ਚੋਂ ਪੈਦਾ ਹੋਈਆਂ ਚੀਜ਼ਾਂ ਵੀ ਇਨਕਲਾਬ ਬਣ ਜਾਂਦੀਆਂ ਨੇ।
ਹਾਂ
ਜੇ ਤੁਸੀਂ ਉੱਠੇ ਜੇ ਤੇ ਜੇ ਇਹਨਾਂ ਦੇ ਚਰਨਾਂ 'ਚ ਹੀ ਬਹਿਣਾ ਵਾ, ਜਿੱਥੇ ਕਾਂਗਰਸ ਵੀ ਜਾਂਦੀ ਹੈ, ਜਿੱਥੇ ਸਾਰੀਆਂ ਪਾਰਟੀਆਂ ਜਾਂਦੀਆਂ, ਤੁਸੀਂ ਵੀ ਭੱਜੇ ਫਿਰਦੇ ਜੋ ਉਹਨਾਂ ਦੇ ਚਰਨਾਂ ਦੇ ਕੋਲ, ਇਹ ਕਿਹੜਾ ਤੁਸੀਂ ਅਕਾਲੀ ਦਲ ਚੱਕੀ ਫਿਰਦੇ ਜੇ, ਇਹ ਕਿਹੜਾ ਨਵਾਂ ਇਨਕਲਾਬ ਲਿਆਉਣ ਲੱਗੇ ਜੇ ਤੁਸੀਂ?
ਜੀ ਜੀ। ਹਾਂ
ਸੋ ਕਹਿਣ ਤੋਂ ਭਾਵ ਹੈ ਵੀ ਇਹ ਇਹ ਸਾਰਾ ਪਿੱਛੇ ਜੋ ਦੁਬਾਰਾ ਪੈਰ ਲਾਉਣ ਵਾਸਤੇ ਬੀਜੇਪੀ ਦੇ ਲਾਉਣ, ਅਸੀਂ ਨਹੀਂ ਕਹਿੰਦੇ, ਹਰ ਪਾਰਟੀ ਨੂੰ ਹੱਕ ਹੈ ਖੇਤਰੀ ਤੌਰ ਤੇ ਹਰ ਜਿਹੜੀ ਜਿਹੜੀ ਵੀ ਇਸ ਦੇਸ਼ ਦੀ ਪਾਰਟੀ ਹੈ ਚੋਣਾਂ ਲੜਨ, ਪਰ ਜਿਹੜਾ ਧਾਰਮਿਕ, ਕਿਉਂਕਿ ਸਾਡਾ ਵਿਸ਼ਾ ਹੈਗਾ ਧਰਮ, ਮੈਂ ਸਿਰਫ ਉਸ ਪਹਿਲੂ ਤੋਂ ਗੱਲ ਕਰ ਰਿਹਾ ਵੀ ਜਿਹੜਾ ਧਾਰਮਿਕ ਤੌਰ ਤੇ ਲੋਕਾਂ ਨੂੰ ਮਿਸਗਾਈਡ ਕਰਕੇ, ਲੋਕਾਂ ਨੂੰ ਪਾਗਲ ਬਣਾ ਕੇ, ਬੇਵਕੂਫ ਬਣਾ ਕੇ ਜੋ ਤੁਹਾਡੇ ਸਾਹਮਣੇ ਦਿਖਾਇਆ ਜਾ ਰਿਹਾ, ਉਹਦਾ ਕਾਰਨ ਕੇਵਲ ਇੰਨਾ ਕੁ ਹੈ, ਇਸ ਤੋਂ ਵੱਡਾ ਕਾਰਨ ਕੋਈ ਨਹੀਂ।
ਹਾਂ ਜੀ, ਹੂੰ
ਸੋ ਇਹ ਇਹ ਕਰਕੇ ਹੁਣ ਮਤਲਬ ਆਂਦੇ ਵੀ ਜਬ ਨਾਚੇ ਤਬ ਘੁੰਗਟ ਕੈਸਾ, ਵੀ ਹੁਣ ਇਹਨੇ ਨੱਚਣਾ ਸ਼ੁਰੂ ਕਰ ਦਿੱਤਾ, ਹੁਣ ਘੁੰਡ ਕੰਡ ਦਾ ਰਿਹਾ ਨਹੀਂ, ਹੁਣ ਤੇ ਸਪਸ਼ਟ ਹੋ ਗਿਆ। ਹੁਣ ਕੋਈ ਇਹਨੂੰ ਕਹੀ ਜਾਵੇ ਜੀ ਇਹਦਾ ਤੇ ਉਹਦਾ, ਉਹ ਕੋਈ ਵੱਡੀ ਗੱਲ ਨਹੀਂ ਹੈ। ਸੋ ਇਹ ਇਹ ਸਾਨੂੰ ਜੇ ਅਸੀਂ ਮੌਕਾ ਪੈਣ ਤੋਂ ਪਹਿਲਾਂ, ਸਮਾਂ ਆਉਣ ਤੋਂ ਪਹਿਲਾਂ ਸਮਝ ਲੈਂਦੇ ਤੇ ਨਾ ਇਹ ਐਡਾ ਵੱਡਾ ਹੁੰਦਾ।
ਸਭ ਤੋਂ ਵੱਡੀ ਗੱਲ ਤੇ ਇਹ ਹੂੰ
ਇਹ ਮਰ ਗਿਆ ਸੀ ਵਿਚਾਰਾ ਸਾਧ, ਇਹ ਤਾਂ ਖਤਮ ਸੀ।
ਬਿਲਕੁਲ ਜੀ,
ਇਹ ਜਾਨ ਪਾਈ ਇਹਨਾਂ ਨੇ ਸਾਡੇ ਜਿਹੜੇ ਆ ਬਹੁਤੇ ਜਾਗਰੂਕ ਜਾਗਰੂਕ ਕਰੀ ਜਾਂਦੇ ਨੇ ਆਪਣੇ ਆਪ ਨੂੰ, ਇਹ ਤਾਂ ਮਰਿਆ ਹੋਇਆ ਸੀ।
ਬਿਲਕੁਲ ਬਿਲਕੁਲ। ਨਾਲੇ ਇਹਨੂੰ ਨਾਲੇ ਕਿੰਨਾ ਕੁ ਵੱਡਾ ਜਿਹੜਾ ਸਿੱਖ ਕਹਾਉਂਦਾ ਹੈ, ਇਹ ਇਹ ਮਤਲਬ ਓਦਾਂ ਕਰਕੇ ਪੁੱਛ ਰਿਹਾ ਹੈ, ਕਹਿੰਦੇ ਉਹ ਸਿੱਖੋ ਕਿਰਪਾਨਾਂ ਵਾਲਿਓ, ਪੱਗਾਂ ਵਾਲਿਓ, ਦਾੜੀਆਂ ਵਾਲਿਓ, ਉਹਦੇ ਵੱਲ ਹੱਥ ਕਰਕੇ ਵੀ ਇਹ, ਇਹ ਜਿੱਦਾਂ ਇਹ ਇਹ ਕਰਦੇ ਓਦਾਂ ਕਰੋ।
ਹੂੰ ਹਾਂ ਨਹੀਂ, ਉਹ ਮਤਲਬ ਦੱਸ ਵੀ ਜਦੋਂ ਤੁਸੀਂ ਜੇ ਕੋਈ ਬੰਦਾ ਦਰਦ ਦੇ ਰੂਪ ਦੇ ਵਿੱਚ ਵੀ ਆਵਾਜ਼ ਮਾਰਦਾ ਹੋਵੇ ਤੇ ਇਹੋ ਜਿਹਾ ਮਿਹਣਾ ਨਾ ਮਾਰਿਓ, ਕਿਰਪਾਨਾਂ ਵਾਲਿਓ, ਪੱਗਾਂ ਵਾਲਿਓ, ਦਾੜੀਆਂ ਵਾਲਿਓ।
ਹੂੰ ਬਿਲਕੁਲ।
ਇਹੋ ਜਿਹੇ ਮਿਹਣੇ ਮਾਰ ਮਾਰ ਕੇ ਤੂੰ ਅੱਗੇ ਆਪਣੇ ਮਗਰ ਲੱਗੇ ਜਿਹੜੇ ਵਿਚਾਰਿਆਂ ਨੇ ਆਣ ਕੇ ਚੁੱਕ ਚੁੱਕ ਕੇ ਦਾੜੀਆਂ ਮਾਰੀਆਂ ਤੇਰੇ ਕੈਮਰੇ ਤੇ, ਹੈਂ, ਤੂੰ ਗਿਆਨ ਦੇਣ ਤੁਰ ਪਿਆ ਹਨ ਉਹਨਾਂ ਨੂੰ, ਉਹਨਾਂ ਨੇ ਚੁੱਕ ਕੇ ਮਾਰੀ ਦਾੜੀ।
ਹੂੰ।
ਉਹ ਮੈਨੂੰ ਵਿਚਾਰੇ ਤੇ ਉਹਦੇ ਤੇ ਵੀ ਤਰਸ ਆਉਂਦਾ ਵੇਖ। ਚਲੋ ਸਾਡਾ ਪੁਰਾਣਾ ਫਿਰ ਵੀ ਜਾਣ ਪਛਾਣ ਮਿੱਤਰ ਤੇ ਰਿਹਾ ਹੀ ਹੈ ਮਾੜਾ ਮੋਟਾ ਨਿਊਜ਼ੀਲੈਂਡ ਵਾਲਾ, ਮੈਨੂੰ ਉਹ ਤੇ ਵੀ ਤਰਸ ਆਉਂਦਾ ਵੀ ਉਹਨੇ ਇੰਨੀ ਕੁੱਟ ਖਾਧੀ ਇਹਦੇ ਕਰਕੇ।
ਜੀ। ਹਾਂ। ਹੂੰ, ਬਿਲਕੁਲ।
ਹਾਲਾਂਕਿ ਉਹ ਉਹ ਜਦੋਂ ਪਹਿਲਾਂ ਉਹਨੇ ਸ਼ੋਅ ਕੀਤਾ ਮੇਰੇ ਨਾਲ ਆਈ ਜਾਂਦਾ ਸੀਗਾ ਕੁੱਟ।
<chuckles>
ਤੁਹਾਨੂੰ ਵੀ ਪਤਾ ਵਾ ਵੀ ਅਸੀਂ ਕਦੀ ਵੀ ਇਸ ਗੱਲ ਦੀ, ਅਸੀਂ ਤੇ ਇਹ ਕਹਿੰਦੇ ਰਹੇ ਹਾਂ ਵੀ ਮੂੰਹ ਘੱਟ ਚਲਾਓ, ਹਾਲਾਤ ਪੈਦਾ ਨਾ ਕਰੋ। ਜਦੋਂ ਅਸੀਂ ਜ਼ਿਆਦਾ ਹਾਲਾਤ ਐਸੇ ਪੈਦਾ ਕਰਦੇ ਹਾਂ ਤਾਂ ਉਹਦਾ ਰਿਐਕਸ਼ਨ ਹੁੰਦਾ ਹੈ।
ਜੀ, ਜੀ। ਹੂੰ।
ਹਰ ਬੰਦੇ ਕੋਲ ਡਾਇਲੌਗ ਨਹੀਂ ਹੈਗਾ, ਕਿਸੇ ਤੋਂ ਡਾਇਲੌਗ ਹੈ, ਕਿਸੇ ਤੋਂ ਡਾਂਗ ਹੈ। ਹਰ ਬੰਦਾ ਜਿਹੜਾ ਉਹ ਡਾਇਲੌਗ ਦੇ ਸਮਰੱਥ ਨਹੀਂ ਹੈ। ਹਾਂ, ਤੁਸੀਂ ਡਾਇਲੌਗ ਵੀ ਕਰੋ ਤਾਂ ਵੱਖਰੀ ਗੱਲ ਹੈ ਨਾ, ਤੁਸੀਂ ਤਾਂ ਗਾਲਾਂ ਕੱਢਦੇ ਜੇ।
ਹੂੰ।
ਹੁਣ ਤਰਸ ਮੈਨੂੰ ਇਹ ਤੇ ਆਉਂਦਾ ਵੀ ਉਹਨੇ ਵਿਚਾਰੇ ਨੇ ਕੁੱਟ ਖਾਧੀ ਇਹਦੇ ਲਈ ਪੂਰੀ।
ਬਿਲਕੁਲ।
ਉਹ ਇੰਨਾ ਵੱਢਿਆ ਕਟਿਆ ਗਿਆ, ਉਹਨੂੰ ਇੱਕ ਉਹਦਾ ਦਰਬਾਰੀ ਵਾਰਤਕ ਕੈਨੇਡਾ ਦਾ, ਉਹਨੇ ਚੁੱਕ ਕੇ ਸਾਹਿਬਜ਼ਾਦਿਆਂ ਦੇ ਲਾਗੇ ਖੜਾ ਕਰ ਦਿੱਤਾ ਉਹਨੂੰ ਵੀ ਇੰਨੇ ਫੱਟ ਲੱਗੇ ਨੇ, ਪਚਵੰਜਾ ਫੱਟ ਲੱਗੇ ਨੇ।
ਜੀ, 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 ਬਿਲਕੁਲ।
ਉਹ ਬੇਸ਼ਰਮੋ, ਉਹ ਜਿਹੜੇ ਫੱਟ ਲੱਗੇ ਨੇ ਉਹ ਅਹਿਸਾਸ ਕਰਕੇ ਲਵਾਏ ਸਨ ਤੁਸੀਂ।
ਹੂੰ।
ਉਹ ਫੱਟ ਤੁਹਾਡੇ ਹੁਣ ਰਾਧਾ ਸਵਾਮੀਆਂ ਦੇ ਪੱਲੇ ਪੈ ਗਏ ਨੇ।
ਹੂੰ।
ਰਾਧਾ ਸਵਾਮੀਆਂ ਦੀ ਕਿਸੇ ਨਾ ਕਿਸੇ ਹਿਸਟਰੀ ਦੇ ਵਿੱਚ ਕਿਤਾਬ 'ਚ ਆਪਣਾ ਨਾਮ ਜ਼ਰੂਰ ਲਿਖਾਇਓ ਵੀ ਅਸੀਂ ਵੀ ਫੱਟ ਖਾਧੇ ਆ ਭਾਈ, ਐਵੇਂ ਨਹੀਂ, ਐਵੇਂ ਸਾਹਿਬਜ਼ਾਦਿਆਂ ਦੇ ਨਾਲ ਖਹਿੰਦੇ ਫਿਰਦੇ ਜੇ ਬਿਨਾਂ ਗੱਲੋਂ ਹੀ।
ਬਿਲਕੁਲ।
ਸੋ ਇਹ ਜਿਹੜੇ ਬਹੁਤੇ ਉੱਠਦੇ ਫਿਰਦੇ ਸਨ ਨਾ ਹੁਣ, ਇਹਨਾਂ ਨੂੰ ਮੈਨੂੰ ਮੈਨੂੰ ਲੱਗਦਾ ਜੇ ਤੇ ਇਹਨਾਂ ਨੂੰ ਮਾੜੀ ਮੋਟੀ ਸ਼ਰਮ ਹੋਈ, ਵੈਸੇ ਤਾਂ ਹੈ ਤੇ ਸ਼ਰਮ ਪ੍ਰੂਫ ਹੀ, ਜੇ ਮਾੜੀ ਮੋਟੀ ਸ਼ਰਮ ਹੋਈ ਤਾਂ ਫਿਰ ਇਹ ਆਪਣਾ ਸ਼ੀਸ਼ੇ 'ਚ ਮੂੰਹ ਵੇਖਣ ਲੱਗਿਆ ਵੇਖ ਕੇ ਨਾ ਸੋਚਿਆ ਕਰਨਗੇ ਵੀ ਆਹ ਕੀ ਬਣ ਗਿਆ ਸਾਡੇ ਨਾਲ, ਇਹ ਹੋ ਕੀ ਗਿਆ ਸਾਡੇ ਨਾਲ।
ਹੂੰ।
ਮੇਰਾ ਜੀ ਨਹੀਂ ਕਰਦਾ ਬੱਬਰ ਸ਼ੇਰ ਜੀ, ਤੁਸੀਂ ਹੁਣ ਬਦੋ ਬਦੀ ਲੈਂਦਾ ਜੇ ਮੈਨੂੰ।
ਨਾਲੇ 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 ਇਹਨਾਂ ਦੇ ਵਹਿੰਦਿਆਂ ਵਹਿੰਦਿਆਂ ਕਈ ਰੰਗ ਬਦਲ ਗਿਆ ਉਹ, ਤੇ ਬੇਸ਼ਰਮੀ ਦੀ ਹੱਦ, ਹਾਂ, ਬੇਸ਼ਰਮੀ ਦੀ ਹੱਦ ਦੇਖੋ।
ਕਈ ਰੰਗ ਬਦਲ ਗਿਆ। ਉਹ ਉਹ ਵੇਖੋ ਜਿਹੜਾ ਆਂਦੇ ਵੀ ਸਾਨੂੰ ਦਿਓ ਹਿਸਾਬ ਜਹੇਦਾਰ ਜੀ, ਉਹ ਹਿਸਾਬ ਦੇਣ ਹਿਸਾਬ ਲੈਂਦਾ ਲੈਂਦਾ ਜਹੇਦਾਰ ਨੂੰ ਹਿਸਾਬ ਦੇਣ ਚਲਾ ਗਿਆ।
ਹਾਂ, ਬਿਲਕੁਲ।
ਉੱਥੋਂ ਹਿਸਾਬ ਦੇ ਕੇ ਆਇਆ ਤਾਂ ਫਿਰ ਉਹ ਰੁਕਿਆ ਹੀ ਨਹੀਂ। ਫਿਰ ਕਦੀ ਉਹ ਉਹ ਜਿਹੜਾ ਤਿੰਨ ਕੁਇੰਟਲੀਆ ਸਾਧ ਉਹਦੇ ਜਾ ਕੇ ਟੀਮ ਭੇਜ ਕੇ ਸਰੋਪਾ ਦਵਾਇਆ ਵਿਚਾਰੇ ਨੂੰ, ਹੈਂ, ਆਪਣੀ ਟੀਮ ਨੂੰ ਦਵਾਇਆ ਵੀ ਮੈਂ ਨਾਲ ਹੀ ਆ ਭਾਈ ਤੁਹਾਡੇ।
ਹੂੰ, ਹੂੰ।
ਕਦੀ ਕਿਸੇ ਸਾਧ ਦੇ ਡੇਰੇ, ਕਦੀ ਕਿਸੇ ਡੇਰੇ। ਆਹ ਹੁਣ ਪਿੱਛੇ ਜੇ ਇੱਕ ਵਿਆਹ 'ਚ ਤੁਰਿਆ ਫਿਰਦਾ ਸੀਗਾ ਉਹ ਜਿਹੜਾ ਮਾਤਾ ਕੌਲਾਂ ਵਾਲਾ ਕਹਿੰਦਾ ਹੁੰਦਾ ਬੋਲੋ ਬੀਬੀਓ, ਬੀਬੀਓ ਬੋਲੋ, ਉਹ ਉਹ ਬੀਬੀਆਂ ਤੋਂ ਅਗਾਂਹ ਬੁਲਾਉਂਦਾ ਹੀ ਕਿਸੇ ਨੂੰ ਨਹੀਂ।
ਹਾਂ, ਬਿਲਕੁਲ, ਬਿਲਕੁਲ। ਹੂੰ।
ਉੱਥੇ ਵੀ ਜਾ ਕੇ ਵਿਆਹ ਵੂਹ ਦੇ ਵਿੱਚ ਵੀ ਆਪਣਾ ਵੇਖ ਲਿਆ ਕੀ ਰੌਲਾ ਪੈਂਦਾ ਵਾ, ਇਹ ਜੀ ਸਾਦਗੀ ਵਾਲੇ ਵਿਆਹ ਕਰਾਉਣ ਵਾਲੇ ਬੰਦੇ ਨੇ।
ਹੂੰ।
ਸੋ ਮੈਂ ਹੁਣ ਦੱਸੋ ਕੀ ਕਿਹੜੀ ਕਿਹੜੀ ਰਾਗ ਛੇੜੀ ਹੈ, ਮੇਰਾ ਜੀ ਨਹੀਂ ਕਰਦਾ। ਮੈਂ ਫਿਰ ਕਹਿ ਰਿਹਾ ਵੀ ਤੁਸੀਂ ਜੇ ਧੱਕੇ ਨਾਲ ਨਾ ਲਿਆਉਂਦੇ ਤਾਂ ਮੈਂ ਤਾਂ ਚੁੱਪ ਬੈਠਾ ਸਾਂ, ਐਵੇਂ ਨਾ ਮੇਰੇ ਛੇੜਿਆ ਕਰੋ।
ਹੂੰ।
ਸੋ ਇਹ ਕਰਕੇ ਇਹ ਮਤਲਬ ਉਹ ਚੱਕੜ ਹੈ। ਤੁਸੀਂ ਦੇਖੋ ਵੀ ਇਹ ਨਾ ਗੱਲ ਕਰਨ ਤੁਰੇ ਸੀ ਵੀ ਸ਼ਾਂਤੀ ਕੈਸੇ ਆਏਗੀ, ਸ਼ਾਂਤੀ ਕੈਸੇ ਆਏਗੀ, ਇਹਦਾ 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 ਪ੍ਰੋਗਰਾਮ ਸੀ।
ਹੂੰ। ਹੂੰ, ਬਿਲਕੁਲ। <chuckles> ਹਾਂ।
ਉਹ ਸ਼ਾਂਤੀ ਲੈਂਦਾ ਲੈਂਦਾ ਗਾਲਾਂ ਤੇ ਆ ਗਿਆ ਵਿਚਾਰਾ। ਜਦੋਂ ਜਦੋਂ ਦੋ ਚਾਰ ਗੱਲਾਂ ਇਹਨੂੰ ਸਵਾਲ ਪੁੱਛੇ ਤੇ ਉਹ ਗਾਲੋ ਗਾਲੀ ਹੋ ਗਿਆ।
ਬਿਲਕੁਲ। ਹਾਂ।
ਉਦੋਂ ਮੈਨੂੰ ਮੈਂ ਮਹਿਸੂਸ ਕੀਤਾ ਵੀ ਬੌਧਿਕ ਤੌਰ ਤੇ ਬਹੁਤ ਊਣਾ ਏ। ਡਾਇਲੌਗ ਕਰਨ ਵਾਸਤੇ ਤੁਹਾਨੂੰ ਕਮ ਸੇ ਕਮ ਜੇ ਤੁਹਾਡੇ ਬਰਾਬਰ ਦਾ ਨਹੀਂ ਹੈ ਤੇ ਤੁਹਾਡੀ ਗੱਲ ਤੇ ਰਿਬਟਲ ਸਹੀ ਤਰੀਕੇ ਨਾਲ ਦੇਣ ਵਾਲਾ ਬੰਦਾ ਤੇ ਹੋਣਾ ਚਾਹੀਦਾ ਨਾ।
ਜੀ।
ਗੱਲ ਦੀ ਗੱਲ ਦੀ ਡਾਇਲੌਗ ਦੀ ਇੰਟਰੈਕਸ਼ਨ ਦੀ ਇੱਕ ਮਰਿਆਦਾ ਹੈ।
ਹੂੰ।
ਹਾਂ, ਤੁਸੀਂ ਗਾਲੋ ਗਾਲੀ ਹੋਣਾ ਵਾ ਤੇ ਅਗਲੇ ਬੰਦੇ ਨੂੰ ਕਹਿ ਦੋ ਵੀ ਚਲੋ ਆਪਾਂ ਗਾਲਾਂ ਕੱਢ ਕੇ ਵੇਖੀਏ ਇੱਕ ਦੂਜੇ ਨੂੰ, ਉਹ ਵੱਖਰਾ ਵਿਸ਼ਾ ਹੈ।
ਹੂੰ।
ਜੇ ਤੁਸੀਂ ਗੱਲ ਗੱਲ ਕਰ ਰਹੇ ਜੇ, ਫਿਰ ਤੁਹਾਡੀ ਜਿਹੜੀ ਇੰਟਰੈਕਸ਼ਨ ਦੀ ਇੱਕ ਮਰਿਆਦਾ ਹੈ ਇੰਟਰੈਕਸ਼ਨ ਦੀ, ਉਹ ਨਹੀਂ ਲੋਸਟ ਹੋਣੀ ਚਾਹੀਦੀ।
ਹਾਂ।
ਉਹ ਗਈ ਤੇ ਗਈ, ਉੱਥੇ ਖਤਮ ਹੋ ਗਿਆ। ਉਹ ਜਦੋਂ ਉੱਥੇ ਆ ਗਿਆ, ਮੈਂ ਕਿਹਾ ਵੀ ਇਹ ਤੇ ਖਤਮ ਹੋ ਗਿਆ ਵਿਚਾਰਾ, ਇਹ ਤਾਂ ਰੋ ਰਿਹਾ ਹੈ।
ਹੂੰ, ਬਿਲਕੁਲ।
ਉਸ ਤੋਂ ਬਾਅਦ ਫਿਰ ਮੈਂ ਇਹਨੂੰ ਧਿਆਨ ਨਹੀਂ ਦਿੱਤਾ ਬਹੁਤਾ, ਵੀ ਜਾਣ ਦਿਓ ਵਿਚਾਰੇ ਨੂੰ, ਰੋਣ ਡਿਆ ਏ। ਅੱਜ ਹੁਣ ਮੈਂ ਤਾਂ ਵੀ ਤੁਸੀਂ ਮੈਨੂੰ ਚੰਗੇ ਭਲੇ ਨੂੰ ਕੰਮ ਕਾਰ ਕਰਦਿਆਂ ਨੂੰ, ਹੁਣ ਤੁਸੀਂ ਮੈਨੂੰ ਗਾਲਾਂ ਫੇਰ ਪਵਾਉਣੀਆਂ ਨੇ, ਤੇ ਤਾਂ ਮੈਂ ਤਾਂ ਮੈਂ ਆ ਗਿਆ। ਤੇ ਚਲੋ ਗੁਰੂ ਬਖਸ਼ਿਸ਼ ਕਰੇ। ਹੁਣ singhnaad ਮੈਂ ਤੇ ਚਲਾਉਂਦਾ ਨਹੀਂ, ਤੁਸੀਂ ਚਲਾਉਂਦੇ ਜੇ, ਤੇ ਹੁਣ ਜੋ ਮੈਸੇਜ ਮੂਸੇਜ ਆਉਣੇ ਆ ਤੁਸੀਂ ਖਾਈ ਜਾਇਓ, ਤਗੜੇ ਹੋ ਗਏ, ਤੇ ਮੈਨੂੰ ਇੱਥੇ ਮਾਫੀ ਦਿਓ ਕਿਉਂਕਿ ਮੈਂ ਗਾਂਹ ਕਿਤੇ ਜਾਣਾ ਹੈ। ਬਹੁਤ ਧੰਨਵਾਦ ਤੁਹਾਡਾ।
ਜੀ ਜੀ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ।